ਬੀਤੇ ਦਿਨੀ ਹਨੇਰੀ ਵਾਲੀ ਰਾਤ ਪਿੰਡ ਡੱਲ ਦੇ ਖੇਤਾਂ ਵਿੱਚ ਲੱਗੀ ਭਿਆਨਕ ਅੱਗ, ਜਿਸ ਨੂੰ ਨੌਜਵਾਨਾਂ ਵੱਲੋਂ ਬੜੀ ਮੁਸ਼ੱਕਤ ਨਾਲ ਬੁਝਾਇਆ ਗਿਆ। ਇਸ ਮੌਕੇ ਸਮਾਜ ਸੇਵੀ ਸਰਬਜੀਤ ਦਾ ਕੀ ਹੈ ਕਹਿਣਾ, ਤੁਸੀਂ ਵੀ ਸੁਣੋ।
ਇਹ ਵੀ ਜੀ ਪਿੱਛੋਂ ਨਾ ਅੱਗ ਮਤਲਬ ਅਸਮਾਨੀ ਬਿਜਲੀ ਕਰਕੇ ਗਿਣ ਲਓ ਜਾਂ ਕਿਸ ਤਰ੍ਹਾਂ ਅੱਗ ਪਿੱਛੋਂ ਲੱਗੀ ਆਈ ਹੈ, ਲੱਗਦੀ ਲੱਗਦੀ ਗਾਂਹ ਵੇਖੋ ਆ ਰੁੱਖ, ਮਤਲਬ ਰੁੱਖਾਂ ਨੂੰ ਵੀ ਪਈ, ਰੁੱਖ ਕਈ ਵਿੱਚੋਂ ਸੜ ਗਏ, ਕਈ ਵਿੱਚੋਂ ਮਤਲਬ ਪਿੰਡ ਦੇ ਨੌਜਵਾਨਾਂ ਦੇ ਸਹਿਯੋਗ ਦੇ ਨਾਲ ਅੱਗ ਬੁਝਾ ਦਿੱਤੀ ਗਈ ਸੀ। ਉਹ ਇਹ ਅੱਗ ਮਤਲਬ ਬੁਝਣ ਕਰਕੇ ਪਿੰਡ ਦੇ ਨੌਜਵਾਨਾਂ ਨੇ ਸਾਥ ਦਿੱਤਾ ਤੇ ਅੱਗ ਬੁਝਾ ਦਿੱਤੀ ਗਈ ਤੇ ਜਿਹਦਾ ਕਰਕੇ ਰੁੱਖਾਂ ਦਾ ਬਚਾਅ ਹੋ ਗਿਆ। ਤੇ ਵੈਸੇ ਸਤਿਕਾਰਯੋਗ ਸਾਰੇ ਹੀ ਵੀਰਾਂ ਨੂੰ ਬੇਨਤੀ ਆ ਵੀ ਇਸ ਕਿਸਾਨ ਭਰਾਵਾਂ ਨੂੰ ਕਿ ਸਾਰਿਆਂ ਦਾ ਹੀ ਸਾਡਾ ਫਰਜ਼ ਬਣਦਾ, ਜਦੋਂ ਇੱਕ ਰੁੱਖ ਸੜ ਜਾਂਦਾ ਨਾ, ਇੱਕ ਰੁੱਖ ਸੜਨ ਦੇ ਨਾਲ ਸਾਡਾ ਹਜ਼ਾਰਾਂ ਆਦਮੀਆਂ ਦਾ ਉਸ ਟਾਈਮ ਗਿਣ ਲਓ ਵੀ ਕਤਲ ਹੋ ਜਾਂਦਾ, ਕਿਉਂਕਿ ਰੁੱਖ ਸੜਕਾਂ ਤੇ ਸਰਕਾਰੀ ਥਾਵਾਂ ਤੇ ਹੀ ਰਹਿ ਗਏ ਆ, ਪੈਲੀਆਂ ਜ਼ਮੀਨਾਂ ਦੇ ਵਿੱਚ ਤੇ ਆਪਾਂ ਰਹਿ ਨਹੀਂ ਦਿੱਤੇ। ਤੇ ਇਹ ਮਤਲਬ ਆਕਸੀਜਨ ਜਿਹੜਾ ਪੈਦਾ ਕਰਦਾ ਵਾ ਰੁੱਖ, ਇਹ ਬੜੀ ਵੱਡੀ ਗੱਲ ਆ। ਇਹ ਜਦੋਂ ਇੱਕ ਰੁੱਖ ਸੜਦਾ ਤੇ ਹਜ਼ਾਰਾਂ ਲੋਕਾਂ ਦਾ ਉਸ ਟਾਈਮ ਅਸੀਂ ਕਤਲ ਕਰ ਦਿੰਦੇ ਆ। ਤੇ ਸਾਰਿਆਂ ਦਾ ਹੀ ਸਾਡਾ ਫਰਜ਼ ਬਣਦਾ ਵੀ ਰੁੱਖਾਂ ਦੀ ਸਾਂਭ ਸੰਭਾਲ ਕਰੀਏ। ਤੇ ਅਸੀਂ ਜੱਦੋ ਜਹਿਦ ਕਰਕੇ ਪਿੰਡ ਦੇ ਨੌਜਵਾਨਾਂ ਨੇ ਸਾਰਿਆਂ ਨੇ ਮਤਲਬ ਇਸ ਦੇ ਵਿੱਚ ਹੰਗਾਰਾ ਸਾਰਿਆਂ ਦਿੱਤਾ ਤੇ ਅੱਗ ਜਿਹੜੀ ਬੁਝਾਈ ਆ ਤੇ ਬਚਾਅ ਹੋਇਆ ਜੀ।